ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਡਗਰੂ ਰਹਿ ਜਾਂਦਾ, ਇੱਕ ਸਾਈਡ ਦੌਲਤਪੁਰਾ, ਕਾਨ ਸਿੰਘ ਵਾਲਾ, ਇਹ ਆਂਢ ਗੁਆਂਢ ਦੇ ਪਿੰਡ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋ ਪਸ਼ੂ ਵਿਖਾਉਣੇ ਤੁਹਾਨੂੰ, ਦੋਵੇਂ ਸੂਏ ਸਵਾਏ ਆ। ਇੱਕ ਬਹੁਤ ਚੰਗੀ ਪੂਰੀ ਵੱਡੀ ਵੈੜ ਸੂਈ ਸਵਾਈ, ਮਗਰ ਵੱਛੀ, ਇੱਕ ਬਹੁਤ ਚੰਗੀ ਝੋਟੀ ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ, ਇਹ ਵੀ ਸੂਈ ਸਵਾਈ ਆ। ਦੋ ਨਗ ਸੇਲ ਆ, ਮੁੱਲ ਜਮਾਂ ਹੀ ਜਾਇਜ਼ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ,
ਨਾਮ ਵੀ ਨਸੀਬ ਸਿੰਘ ਆ, ਪਿੰਡ ਸਾਦਾ ਸਿੰਘ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸਦੇ ਆ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਕਿੰਨਵਾਂ ਸੂਆ?
ਇਹ ਬਾਈ ਪਹਿਲਾ ਸੂਆ ਸੂਈ ਝੋਟੀ।
ਸੂਈ ਨੂੰ ਸਮਾਂ?
ਸੂਈ ਨੂੰ ਸਮਾਂ ਹੋ ਗਏ ਹੋਣਗੇ ਤਿੰਨ ਸਾਢੇ ਤਿੰਨ ਮਹੀਨੇ ਬਾਈ, ਤੇ ਇੱਕ ਮਹੀਨਾ ਤੇ ਪੰਜ ਛੇ ਦਿਨ ਹੋ ਗਏ ਡਾਇਰੈਕਟ ਕ੍ਰਾਸ ਹੋਈ ਝੋਟੀ।
ਸਾਹ ਤੋਂ ਡਾਇਰੈਕਟ ਬਣੀ ਆ।
ਹਾਂ
ਦੁੱਧ ਕਿੰਨਾ ਜਿਹੜਾ ਜੋਖ ਲੈਣਾ?
ਯਾਰ, ਅਗਲਿਆਂ ਦੇ ਘਰੇ ਗਿਆਰਾਂ ਕਿਲੋ ਦਾ ਚੋ ਕੇ ਲਿਆਂਦਾ ਆਪਾਂ ਤੇ ਆਪਣੀ ਖਰੀਦੀ ਆ।
ਆਪਣੀ ਖਰੀਦੀ ਆ,
ਹੁਣ ਆਪਣੇ ਘਰੇ ਨੌ ਹੋਵੇ, ਸਾਢੇ ਨੌ ਹੋਵੇ, ਦਸ ਹੋਵੇ, ਇੱਥੇ ਹੋਊਗਾ ਦੁੱਧ ਨੌ ਤੋਂ ਬਾਹਰ ਹੀ ਹੋਊਗਾ, ਬਾਹਰ ਬਾਹਰ ਨੌ ਕਿਲੋ।
ਨੌ ਕਿਲੋ ਤੋਂ ਬਾਹਰ ਬਾਹਰ ਆ।
ਦੋ ਕੁ ਦਿਨ ਝੋਟੀ ਜੀ ਲਾ ਗਈ, ਦੁੱਧ ਗਿਆਰਾਂ ਕਿਲੋ ਤੇ ਹੀ ਆ ਜੂਗੀ।
ਜਾਇਜ਼ ਜਿਹਾ ਮੁੱਲ, ਜਮਾਂ ਹੀ ਜਾਇਜ਼, ਕਿ ਉਹਨੇ ਲੈਣੇ ਬਾ ਕੱਲੀ ਛੋੜ ਕਰਨੀ ਪੰਜ ਸੌ ਰੁਪਈਆ।
ਸੱਤਰ ਹਜ਼ਾਰ ਵਿੱਚੋਂ ਕਰ ਦਿਆਂਗੇ ਮੰਨ।
ਕੱਢੀਏ ਬਾਹਰ ਨੂੰ। ਸੱਤਰ ਹਜ਼ਾਰ ਮੁੱਲ ਵਿੱਚੋਂ ਮਾਨ ਤਾਨ ਵੀਰ ਕਹਿੰਦਾ ਕਰ ਦਿਆਂਗੇ। ਮਗਰੇ ਦੇ ਕੱਟਾ, ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਸੂਈ ਆ। ਅਗਲੇ ਦੇ ਘਰੋਂ ਵੀਰ ਕਹਿੰਦਾ ਆਪਾਂ ਗਿਆਰਾਂ ਕਿਲੋ ਦੁੱਧ ਚੋ ਕੇ ਲਿਆਂਦੀ ਆ। ਮੇਰੇ ਘਰੇ ਆ ਕੇ ਥੋੜਾ ਜਿਹਾ ਵੀਰ ਕਹਿੰਦਾ ਉਪਰਾ ਕੀਤਾ, ਨੌ ਕਿਲੋ ਤੋਂ ਬਾਹਰ ਦੁੱਧ ਆ। ਹੋ ਸਕਦਾ ਸਾਢੇ ਨੌ ਕਿਲੋ ਨਿਕਲਿਆ ਆਵੇ ਜਦੋਂ ਤੁਸੀਂ ਕੰਡੇ ਤੇ ਜੋਖੋਗੇ, ਹੋ ਸਕਦਾ ਦਸ ਕਿਲੋ ਨਿਕਲਿਆ ਆਵੇ। ਨੌ ਕਿਲੋ ਮੰਨ ਕੇ ਆ ਜਾਓ, ਨੌ ਕਿਲੋ ਤੋਂ ਦੁੱਧ ਬਾਹਰ ਨਿਕਲੂਗਾ। ਕੱਦ ਕਾਠ ਪੂਰਾ ਹੀ ਆ ਦੋਸਤੋ, ਕੋਈ ਨਿੱਕੀ ਮਰੀ ਹੰਭੀ ਨਹੀਂ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਵਜਨ ਬਹੁਤ ਆ ਮੱਝਾਂ।
ਅਜੇ ਹੋ ਸਕਦਾ ਬਈ ਦੰਦਾਂ 'ਚ ਹੀ ਹੋਵੇ ਕੱਟੀ।
ਅੱਛਾ ਦੋਸਤੋ, ਵੀਰ ਦੱਸਦਾ ਹੋ ਸਕਦਾ ਹਜੇ ਦੰਦਾਂ 'ਚ ਹੀ ਹੋਵੇ ਕੱਟੀ, ਕੋਈ ਮੱਝਾਂ ਵਾਲਾ ਟਾਈਪ ਕੰਮ ਨਹੀਂ।
ਹਾਂ
ਨਵਾਂ ਹਾਣ ਝੋਟੀ ਆ, ਪਹਿਲਾ ਸੂਆ, ਪਲੂਣ ਕੱਟੀ, ਹਵਾਨਾ ਸੋਹਣਾ ਠੋਸ ਨਿੱਗਰ, ਸ਼ਾਮ ਤੱਕ ਹਵਾਨਾ ਦੁੱਧ ਨਾ ਭਰ ਲੈਣਾ। ਦੁੱਧ ਜਿੰਨਾ ਵੀਰ ਦੱਸਦਾ ਸਾਢੇ ਨੌ ਕਿਲੋ ਵਾਂਗੂ ਖੁੱਲਾ ਤਿਆਰ ਹੈ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ, ਜਦੋਂ ਮਾਲਕ ਕਹਿੰਦਾ ਦੋ ਟਾਈਮ ਜੋਖ ਲਿਓ ਭਾਵੇਂ ਕੰਡੇ ਤੇ, ਨੌ ਕਿਲੋ ਤੋਂ ਬਾਹਰ ਨਿਕਲੂ। ਹੋ ਸਕਦਾ ਸਾਢੇ ਨੌ ਹੋਵੇ, ਹੋ ਸਕਦਾ ਦਸ ਕਿਲੋ ਹੋਵੇ। ਨੌ ਕਿਲੋ ਮੰਨ ਕੇ ਆਇਓ, ਨੌ ਕਿਲੋ ਤੋਂ ਬਾਹਰ ਨਿਕਲੂਗਾ। ਥਣ ਬਹੁਤ ਸੋਹਣੇ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ। ਹਵਾਨਾ ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ, ਜਿੱਦਾਂ ਕਸ਼ਮੀਰੀਆਂ ਦੀ ਸ਼ਾਲ ਤੇ ਕਢਾਈ ਕੀਤੀ ਹੁੰਦੀ ਹੈ ਨਾ, ਇਦਾਂ ਸਾਰਾ ਹਵਾਨਾ ਵੇਨਜ ਨਾਲ ਭਰਿਆ ਪਿਆ। ਇੱਕ ਮਹੀਨਾ ਕਿੰਨੇ ਦਿਨ ਹੋ ਗਏ?
ਯਾਰ, ਅੱਠ ਤਰੀਕ ਦਾ ਪਿਛਲੀ ਦਾ ਬਣੀ ਵੀ ਆ।
ਠੀਕ ਆ, ਪਿਛਲੀ ਹੂੰ ਅੱਠ ਤਰੀਕ ਦੀ ਬਣੀ ਵੀ ਆ, ਅੱਜ ਬਾਰਾਂ ਹੋ ਗਈ, ਇੱਕ ਮਹੀਨਾ ਚਾਰ ਦਿਨ ਹੋ ਗਏ ਆ।
ਹਾਂ, ਅੱਜ ਉਸ ਦਾ ਹਫ਼ਤੇ ਦੇਣਾ ਜਿੰਨੇ ਵੀ ਮਹੀਨੇ ਦੇ।
ਡਾਇਰੈਕਟ ਸਾਹਨ ਤੋਂ ਕ੍ਰਾਸ ਹੋਈ ਆ, ਸੱਤਰ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ। ਦੁੱਧ ਬਹੁਤ ਹੈ, ਨੌਂ ਕਿਲੋ ਤੋਂ ਬਾਹਰ ਦਸ ਕਿਲੋ ਵਾਂਗੂ ਦੁੱਧ ਹੋਊ। ਗਿਆਰਾਂ ਕਿਲੋ ਸੀਗਾ, ਵੀਰ ਕਹਿੰਦਾ ਇੱਕ ਅੱਧੇ ਦਿਨ ਗਿਆਰਾਂ ਕਿਲੋ ਤੇ ਆ ਜਾਣਾ। ਪਹਿਲਾ ਸੂਆ, ਨਵਾਂ ਹਾਣ ਝੋਟੀ, ਜੇ ਕਿਤੇ ਵਾਹਿਗੁਰੂ ਦੀ ਕਿਰਪਾ ਨਾਲ ਗੱਭਣ ਰਹਿ ਜਾਂਦੀ ਹੈ, ਹੋਰ ਮਹੀਨੇ ਨੂੰ ਕਨਫਰਮ ਹੋ ਜਾਣੀ ਆ ਤੇ ਫਿਰ ਤਾਂ ਦੁੱਗਣੇ ਪੈਸਿਆਂ ਦੀ ਕਰਮਾਂ ਵਾਲੀ ਸਵਾ ਲੱਖ ਦੀ ਝੋਟੀ ਆ। ਪੋਲੇ ਜਿਹੇ ਹੱਥ ਨਾਲ ਤਿਆਰ ਹੋਈ, ਕਿਉਂਕਿ ਵੱਡੀ ਬਹੁਤ ਹੈ, ਵਜਨ ਫੁੱਲ ਹੈ, ਸੁਨੱਖੀ ਪੂਰੀ ਹੈ, ਦੰਦਾਂ 'ਚ ਹੀ ਆ ਹਜੇ। ਦੋ ਨੰਬਰ ਤੇ ਆ ਜਾਈਏ।
ਇਹ ਬਈ ਦੂਜਾ ਸੂਆ ਸੂਈ ਵੈੜ।
ਸੂਈ ਨੂੰ ਸਮਾਂ?
ਸੂਈ ਨੂੰ ਸਮਾਂ ਅੱਜ ਤੀਜਾ ਚੌਥਾ ਦਿਨ ਹੋਊਗਾ।
ਤਾਜੀ ਸੂਈ ਹੈ?
ਹਾਂ, ਤਾਜੀ ਸੂਈ ਹੈ। ਤੇ ਬੌਲੀ ਬਾਰਾਂ ਤੇਰਾਂ ਕਿਲੋ ਹੋਊ।
ਕਿੰਨੀ ਕੁ ਬੌਲੀ ਹੋਊ? ਕਿੰਨਾ ਕੁ ਪੈ ਜੂ?
ਦੁੱਧ ਪੈ ਜੂ ਬਾਈ ਵੀਹ ਬਾਈ ਲੀਟਰ ਮੌਜ ਨਾਲ।
ਜੇਰ ਪੈ ਗਈ?
ਓਕੇ ਆ ਬਾਈ।
ਜਾਇਜ਼ ਜਿਹਾ ਮੁੱਲ?
ਛੇ ਤੇ ਬਾਹਠ ਹਜ਼ਾਰ ਦੀ ਦੇ ਦਾਂਗੇ।
ਵੀਹ ਕਿਲੋ ਬਾਈ ਦਾ ਖੁੱਲਾ ਦੁੱਧ ਪਿਆ ਜੂ, ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਹੈ, ਮਗਰ ਵੱਛੀ ਹੈ ਪਿੰਕ ਨੋਜ ਵਾਲੀ। ਦੋਸਤੋ, ਡੱਬ ਲਾਲੀ ਜੀ ਭਾ ਮਾਰਦੇ ਆ, ਐਰ ਸ਼ਹਿਰ ਟੱਚ ਦੀ ਹੈ। ਬਾਰਾਂ ਤੇਰਾਂ ਕਿਲੋ ਬੌਲੀ ਹਾਜ਼ਰ ਹੈ, ਵੱਡੀ ਵਹਿੜ ਹੈ, ਦੂਜਾ ਸੂਆ, ਤਾਜੀ ਸੂਈ, ਜੇਰ ਪੈ ਗਈ ਹੈ, ਰੇਲ ਗੱਡੀ ਦੇ ਡੱਬੇ ਜਿੱਡੀ ਹੈ। ਪ੍ਰਿੰਟ ਪ੍ਰਿੰਟ ਵੀ ਪੂਰਾ ਸੋਹਣਾ। ਸ਼ਾਮ ਤੱਕ ਦਾ ਕਰਮਾਂ ਵਾਲੀ ਮਸ਼ਕਾਂ ਬੰਨੀ ਫਿਰਦੀ ਹੋਊਗੀ, ਅਜੇ ਸ਼ਾਮ ਦੀ ਚਵਾਈ ਸਮਾਂ ਬਾਕੀ ਆ। ਦੁਪਹਿਰੇ ਵੀਡੀਓ ਬਣਾ ਰਹੇ ਆ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਗੁਲਾਬੀ ਥਣ, ਫੁੱਲ ਵੱਡੀ ਵਹਿੜ। ਮੁੱਲ ਕਿੰਨਾ ਕੀਤਾ ਇਹਦਾ?
ਇਹਦਾ ਬਾਹਠ ਹਜ਼ਾਰ।
ਬਾਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ। ਜੇ ਕਿਸੇ ਭੈਣ ਭਰਾ ਨੇ ਵਹਿੜ ਘਰੇ ਦੁੱਧ ਨੂੰ ਲੈਣੀ ਆ ਜਾਂ ਵਹਿੜ ਦੁੱਧ ਤੇ ਲਾਉਣੀ ਆ, ਮਤਲਬ ਡੈਰੀ ਦੁੱਧ ਪਾਉਣ ਨੂੰ, ਵਹਿੜ ਤਾਜੀ ਸੂਈ ਹੈ, ਮਗਰ ਵੱਛੀ ਹੈ, ਪਰਸੋਂ ਦੀ ਸੂਈ ਹੈ, ਬਾਰਾਂ ਤੇਰਾਂ ਕਿਲੋ ਕੰਡੇ ਵਾਲੀ ਬੌਲੀ ਆ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ, ਵੱਛੀ ਜਾਤ ਵਾਲੀ ਆ, ਬਾਕੀ ਵੱਡੀ ਬਹੁਤ ਹੈ। ਜੇ ਇਹ ਵੈੜ ਵੀਹ ਬਾਈ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ? ਨਾੜ ਗਿਆਰਾਂ ਟਰੈਕਟਰ ਜਿੱਡੀ ਆ। ਜਦੋਂ ਆਉਂਗੇ, ਆ ਕੇ ਆਪਦੀ ਅੱਖਾਂ ਨਾਲ ਵੇਖੋਗੇ, ਤੁਹਾਡੇ ਵੀ ਮਨ ਲੱਗੂ। ਫੁੱਲ ਵੱਡੀ, ਦੂਜਾ ਸੂਆ, ਤਾਜੀ ਸੂਈ ਸਵਾਈ ਵੈੜ, ਮੁੱਲ ਜਾਇਜ਼ ਹੀ ਆ ਬਾਹਠ ਹਜ਼ਾਰ। ਇੱਕ ਨੰਬਰ ਪਹਿਲਾ ਸੂਆ, ਪਲੂਣ ਕੱਟੀ ਆ। ਅਗਲੇ ਦੇ ਘਰੋਂ ਵੀਰ ਕਹਿੰਦਾ ਗਿਆਰਾਂ ਕਿਲੋ ਦੁੱਧ ਚੋ ਕੇ ਲਾਇਆ ਦੋ ਟਾਈਮ। ਝੋਟੀ ਦਾ ਵੀ ਕੱਦ ਵੈੜ ਜਿੱਡਾ ਹੀ ਹੈ, ਐਵੇਂ ਕੋਈ ਭੈਣ ਭਰਾ ਝੋਟੀ ਨਿੱਕੀ ਜਿਹੀ ਨਾ ਮੰਨੇ। ਤੁਸੀਂ ਆ ਵੇਖ ਲਓ, ਬੈਕ ਹੋ ਕੇ ਕੈਮਰਾ ਮਾਰਦਾ ਮੈਂ, ਦੋਵਾਂ ਦੀ ਹਾਈਟ ਸੇਮ ਹੀ ਆ। ਮੇਰੇ ਘਰੇ ਆ ਕੇ ਵੀਰ ਕਹਿੰਦਾ ਕਿਲੋ ਕੁ ਦੁੱਧ ਇਹਨੇ ਘਟਾਇਆ, ਹੋ ਸਕਦਾ ਸਾਢੇ ਨੌ ਕਿਲੋ ਨਿਕਲਿਆ ਵੀ, ਹੋ ਸਕਦਾ ਦਸ ਕਿਲੋ ਨਿਕਲ, ਨੌ ਕਿਲੋ ਤੋਂ ਯਾਨੀ ਕਿ ਬਾਹਰ ਬਾਹਰ ਦੁੱਧ ਤਿਆਰ ਹੈ। ਇੱਕ ਮਹੀਨੇ ਚਾਰ ਪੰਜ ਦਿਨ ਹੋ ਗਏ ਇਹ ਕ੍ਰਾਸ ਹੋਈ ਨੂੰ, ਸਾਹਨ ਤੋਂ ਡਾਇਰੈਕਟ ਕ੍ਰਾਸ ਹੋਈ ਆ। ਮੁੱਲ ਸੱਤਰ ਹਜ਼ਾਰ, ਮਾਣ ਤਾਨ ਖੁੱਲਾ ਹੋ ਜੂ। ਇਹ ਦੋ ਪਸ਼ੂ ਸੇਲ ਹੈ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਮਗਰ ਇਹਦੇ ਕੱਟਾ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।